2-3 ਘੰਟੇ ਲਈ। ਇਸ ਕਰਕੇ ਮੇਰੇ ਸਾਰੇ ਭਰਾਵਾਂ ਨੂੰ ਮੈਂ ਵਾਰ-ਵਾਰ ਇਹ ਬੇਨਤੀ ਕਰਦਾ, ਹਮੇਸ਼ਾ ਵਾਸਤੇ ਤੁਸੀਂ ਇਸੇ ਕੰਮ ਦੇ ਵਿੱਚ ਲੱਗੇ ਰਹਿਣਾ, ਡਿਸਪਲਿਨ ਨੂੰ ਮੇਨਟੇਨ ਰੱਖਣਾ ਹੈ। ਮੈਂ ਬਹੁਤਾ ਸਮਾਂ ਨਹੀਂ ਲੈਣਾ, ਮੈਂ ਹੁਣ ਸਵਾਮੀ ਜੀ
ਵਧੀਆ।
ਹੰਕਾਰਿਆ ਟੱਬਰ ਆ, ਇਹਨੂੰ ਨਾ ਕੂਣ ਦੀ ਜਾਚ ਆ, ਨਾ ਕਿਸੇ ਨਾਲ ਗੱਲ ਕਰਨ ਦੀ ਬਾਚ ਆ। ਹਰ ਬੰਦੇ ਦੇ ਗਲ ਪੈਂਦੇ ਦੀ ਬੋਲੀ ਕਿਹੋ ਜਿਹੀ ਆ ਔਰ ਉਹ ਕਿੰਨੇ ਬਦਕਲਾਮੀ ਬੋਲਦਾ ਵਾ। ਇਹਨੂੰ ਮੈਦਾਨ ਤੋਂ ਲਾਂਭੇ ਕਰ ਦੋ। ਮੈਂ ਬਹੁਤਾ ਸਮਾਂ ਨਾ ਲੈਂਦਾ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ।
ਵੇਖੋ, ਮੈਂ ਸਮਝਦਾ 70-75 ਸਾਲ ਦੀ ਉਮਰ ਤੇ ਕਿੰਨਾ ਜੋਸ਼ ਹੈ। ਜੇ ਇਹਦੇ ਵਿੱਚ ਇੰਨਾ ਜੋਸ਼ ਹੈ, ਤੁਸੀਂ ਜਿਹੜੇ ਯੰਗ ਬ੍ਰਿਗੇਡ ਬੰਦੇ ਹੋ, ਤੁਸੀਂ ਆਪ ਹੀ ਲਓ ਤੁਹਾਡੇ 'ਚ ਕਿੰਨਾ ਪੋਟੈਂਸ਼ੀਅਲ ਚਾਹੀਦਾ ਹੈ। ਮੈਂ ਆਪਣੇ ਸਾਰੇ ਭਰਾਵਾਂ ਨੂੰ ਜਿਹੜੇ ਬਾਹਰ ਖੜੇ ਨੇ, ਬਹੁਤ ਵਧੀਆ ਡਿਸਪਲਿਨ ਰਹਿੰਦਾ ਵਾ ਜਦੋਂ ਸਾਰੇ ਭਰਾ ਬੈਠੇ ਹੋਣ, ਕਿਉਂਕਿ ਆਪਾਂ ਵੇਖੋ ਵੇਖੀ ਤੈਨੂੰ ਭੰਗ ਕਰਦੇ ਆ। ਫੇਰ ਭਰਾਵਾਂ ਅੱਗੇ ਬੇਨਤੀ ਹੈ, ਵੇਖੋ ਜਦੋਂ ਵੀ ਆਪਾਂ ਕਿਤੇ ਰੈਲੀ ਤੇ ਜਾਂ ਕਿਤੇ ਫੰਕਸ਼ਨ ਤੇ ਜਾਂਦੇ ਆ, ਸਾਡਾ ਦੇਖੋ ਜਦੋਂ ਆਪਾਂ ਘਰ ਤੋਂ ਆ ਗਏ, ਜਿਹੜੇ ਸੱਜਣ ਮਿੱਤਰ ਦੇ ਨਾਲ ਅਸੀਂ ਖਲੋਤੇ ਆ, ਕੀਤਾ ਜਾਵੇ। ਇਸ ਕਰਕੇ ਅੱਗੇ ਵਾਸਤੇ ਵੀ ਜੇ ਕਿਤੇ ਵੇਖੋ ਜਦੋਂ ਇਹ ਪਾਰਟੀਆਂ ਨੇ ਲੰਮਾ ਸਮਾਂ ਚੱਲਦੀਆਂ ਨੇ, ਇਹਨਾਂ ਦੇ ਵਿੱਚੋਂ ਹੀ ਤੁਹਾਨੂੰ ਮਾਨ ਸਨਮਾਨ ਮਿਲਣਾ ਹੈ ਤੇ ਥੋੜੀ ਬਹੁਤੀ ਤੰਗੀ ਤੋਸ਼ੀ ਵੀ ਝੱਲਣੀ ਪੈਂਦੀ ਹੈ ਸਰੀਰ ਵਾਸਤੇ, ਤੇ ਇਹਨਾਂ ਨੂੰ ਦੇਣੀ ਚਾਹੀਦੀ ਹੈ, ਕਿਉਂਕਿ ਸਮਾਜਿਕ ਸੰਦੇਸ਼ ਇਹ ਹੈ ਕਿ ਜਿਹੜਾ ਬੰਦਾ ਵਿਚਰਿਆ, ਉਹ ਸਟੈਬਲਿਸ਼ ਹੈ, ਉਸ ਨੂੰ ਸਾਰਾ ਪਤਾ ਬੂਥ ਲੈਵਲ ਦੀ ਕਮੇਟੀ ਦਾ, ਆਪਣੇ ਵਰਕਰ ਦਾ। ਇਹ ਪਰਮ ਸਤਿਕਾਰਯੋਗ ਸਾਡੇ ਵਿੱਚ ਬਿਰਾਜਮਾਨ ਬਟਾਲੇ ਦੇ ਐਮਐਲਏ ਸਾਹਿਬਾਨ।
ਮੈਂ ਤੁਹਾਨੂੰ ਮਾਣ ਨਾਲ ਕਹਿਣਾ, ਮੈਨੂੰ ਕਹਿਣਾ ਹੱਕ ਆ। ਜੇ ਤੁਸੀਂ ਸਾਡੇ ਵੀਰ ਨੂੰ ਸੀਟ ਦਵਾ ਕੇ ਉਹਨਾਂ ਨੇ ਬਣਾਤਾ, ਤੁਹਾਡੀ ਮਿਹਰ ਹੋ ਗਈ, ਤੇ ਤੁਸੀਂ ਕੈਬਨਿਟ ਮੰਤਰੀ ਬਣਨਾ ਜੇ ਇੱਕ ਗੱਲ ਕੈਬਨਿਟ ਮੰਤਰੀ ਦੇ ਨਾਲ। ਹੁਣ ਆਪਾਂ ਸਤਿਕਾਰਯੋਗ ਜਿਹੜੇ ਅੱਜ ਦੇ ਸਾਡੇ ਮਹਿਮਾਨ ਨੇ, ਉਹਨਾਂ ਨੂੰ ਬੇਨਤੀ ਕਰਾਂ, ਸ਼ੈਰੀ ਕਲਸੀ ਜੀ ਐਮਐਲਏ ਸਾਹਿਬ, ਨਾਲੇ ਪੂਰੇ ਪੰਜਾਬ ਉਹ ਆ ਕੇ ਆਪਣੇ ਵਿਚਾਰ।
ਥੋੜੀਆਂ ਖਬਰਾਂ ਲੱਗੀਆਂ ਨੇ ਵੀ ਇੱਥੇ ਨਿਰਮਲ ਸਿੰਘ ਕਾਹਲੋਂ ਆ ਰਿਹਾ ਜੀ, ਇੱਥੇ ਉਹ ਆ ਰਿਹਾ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਜਦੋਂ ਅਸੀਂ 52 53 ਹਜ਼ਾਰ ਨਾਲ ਨਿਰਮਲ ਸਿੰਘ ਕਾਹਲੋਂ ਨੂੰ ਇੱਥੋਂ ਜਿਤਾਇਆ ਸੀ, ਉਦੋਂ ਤਾਂ ਉਹਨੇ ਸਾਡੀ ਸਾਰ ਨਹੀਂ ਲਈ, ਉਦੋਂ ਤੁਹਾਨੂੰ ਪੁੱਛ ਕੇ ਥੋੜਾ ਕਿਸੇ ਬੰਨੇ ਗਿਆ। ਤੇ ਜੇ ਹੁਣ ਕਿੰਨੀ ਉਹਨੂੰ ਵੋਟ ਬਾਅਦ ਚ ਪੈ ਗਈ, ਜਦੋਂ ਬੀਜੇਪੀ 'ਚ ਗਿਆ, 2000 ਵੋਟ ਲੈ ਗਿਆ। ਉਹਨੇ ਆਪਣਾ ਗਰਾਊਂਡ ਆਪੇ ਹੀ ਗਵਾ ਲਿਆ ਵਾ। ਨਾਲ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਵੀ ਸੁੱਖੀ ਰੰਧਾਵੇ ਕੋਲ ਕੋਈ ਡਰਨ ਦੀ ਲੋੜ ਨਹੀਂ, ਇਹ ਇਹਦੇ ਦਬਕੇ ਹੀ ਆ, ਜਿਹੜਾ ਡਰ ਗਿਆ ਉਹ ਡਰ ਗਿਆ। ਮੈਂ ਸਾਰੇ ਆਪਣੇ ਜਿੰਨੇ ਵਲੰਟੀਅਰ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਤਗੜੇ ਹੋ ਕੇ ਜਿਹੜੀ ਜਿਮਨੀ ਚੋਣ ਜਿਸ ਤਰ੍ਹਾਂ ਅਸੀਂ ਜਲੰਧਰ ਦੇ ਵਿੱਚ ਜਿੱਤੀ ਆ, ਇੱਥੇ ਵੀ ਅਸੀਂ ਰੰਧਾਵਾ ਸਾਹਿਬ ਨੂੰ ਜਿਤਾ ਕੇ ਇਹਨਾਂ ਦੇ ਹੱਥ ਮਜ਼ਬੂਤ ਕਰਨੇ ਆ। ਉੱਤੇ ਹਾਈ ਕਮਾਂਡ ਨੂੰ ਵੀ ਬੇਨਤੀ ਕਰਦੇ ਆ ਕਿ ਜਿਸ ਤਰ੍ਹਾਂ ਰੰਧਾਵਾ ਸਾਹਿਬ ਨੇ ਵੇਖੋ ਪਹਿਲਾਂ 32,000, ਫਿਰ 40,000।
ਜਨਰਲ ਸੈਕਟਰੀ
ਤੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰੋ, ਅੱਜ ਤੁਸੀਂ ਬੜੇ ਖੁਸ਼ਕਿਸਮਤ ਹੋ ਕਿ ਦੇਖਿਆ ਵੀ ਕਿਸੇ ਦਾ ਕੰਮ ਨਹੀਂ ਕੀਤਾ ਸਾਡੇ।
ਮੈਂ ਸਮਝਦਾ ਵੀ ਜਿਹੜੀ ਪਰਮਾਤਮਾ ਕਿਰਪਾ ਕਰੇ, ਪਾਰਟੀ ਨੂੰ ਟਿਕਟ ਇਹਨਾਂ ਨੂੰ ਦੇਣੀ ਚਾਹੀਦੀ ਹੈ, ਕਿਉਂਕਿ ਸਪਸ਼ਟ ਸੰਦੇਸ਼ ਇਹ ਹੈ ਕਿ ਜਿਹੜਾ ਬੰਦਾ ਵਿਚਰਿਆ, ਉਹ ਐਸਟੈਬਲਿਸ਼ ਹੈ, ਉਸ ਨੂੰ ਸਾਰਾ ਪਤਾ ਬੂਥ ਲੈਵਲ ਦੀ ਕਮੇਟੀ ਦਾ।
ਆਹ ਜਿੱਤ ਬਣੀ ਹੈ, ਪਰ ਇੱਕ ਗੱਲ ਹਿੱਕ ਠੋਕ ਕੇ ਕਹਿਣਾ, ਅਸੀਂ ਇਮਾਨਦਾਰੀ ਨਾਲ ਲੜੇ ਆ ਤੇ ਐਂਡਲੇ ਦਿਨਾਂ 'ਚ ਤੁਹਾਨੂੰ ਵੀ ਪਤਾ ਹੈ ਕਿ ਪਿੰਡਾਂ 'ਚ ਕੀ ਕੁਝ ਹੋਇਆ, ਪਤਾ ਕਿ ਨਹੀਂ ਪਤਾ? ਪਰ ਅਸੀਂ ਇਮਾਨਦਾਰੀ ਨਾਲ ਲੜੇ, ਬਾਕੀ ਕੋਈ ਗੱਲ ਨਹੀਂ। ਮੈਦਾਨ ਦੇ ਵਿੱਚ ਸਾਂ, ਉਹਨਾਂ ਕਹਿੰਦੇ ਨੇ ਨਾ ਵੀ ਉਹਨਾਂ ਦੇ ਤਜਰਬੇ ਸੀ, ਸਾਡੀਆਂ ਉਮਰਾਂ ਜਿਹੜੀਆਂ ਨੇ, ਮੈਂ ਕਹਿ ਸਕਦਾ 36 ਸਾਲਾਂ ਦੇ ਵਿੱਚ ਮੈਂ ਇਲੈਕਸ਼ਨ ਲੜ ਪਿਆ। ਉਹਨਾਂ ਦਾ ਉਹ ਸਿਆਸੀ ਕੈਰੀਅਰ ਰੱਖਦੇ ਸੀ, ਕਿਉਂਕਿ ਜੱਦੀ ਹੈ ਨਾ, ਪਰਿਵਾਰਾਂ ਤੋਂ ਧੁਰ ਤੋਂ ਕੰਮ ਚੱਲਦਾ ਆਇਆ। ਸਾਨੂੰ ਗੋਲਡਨ ਸਪੂਨ ਨਹੀਂ ਮਿਲਿਆ। ਆ ਮੈਂ ਦੇਖਦਾ ਕਈ ਵਾਰੀ ਜਿਸ ਤਰ੍ਹਾਂ ਗਾੜੀ ਕੋਈ ਜਵਾਕ ਵੀ ਕਹਿੰਦਾ ਵੀ ਮੈਂ ਵੀ ਬੜਾ ਤੇਜ਼ ਹਾਂ, ਮੈਂ ਫਲਾਣਾ, ਮੈਂ ਢੀਂਗ ਹਾਂ। ਮੈਂ ਇੱਕ ਗੱਲ ਕਹਿ ਸਕਦਾ, ਸ਼ੈਰੀ ਕਲਸੀ ਆਪਣੇ ਦਮ ਤੇ ਖਲੋਤਾ ਹੈ। ਕੋਈ ਪਿਛੋਕੜ ਦੇ ਵਿੱਚੋਂ ਸਿਆਸਤਾਂ ਨਹੀਂ ਸੀ ਮਿਲੀਆਂ ਸਾਨੂੰ। ਪਰ ਮੈਂ ਇੱਕ ਗੱਲ ਨਾਲ ਹੋਰ ਕਹਿ ਦਿੰਦਾ ਗੁਰਦੀਪ ਜੀ, ਵਾਕਿਆ ਹੀ ਜੇ ਰਾਤ ਤੁਹਾਡੇ ਨਾਲ ਗੱਲ ਹੋਈ ਹੈ ਤੇ ਇੰਨਾ ਪਰਿਵਾਰ ਇਕੱਠਾ ਹੋ ਗਿਆ, ਜੇ ਕਿਤੇ ਉਹ 5 ਦਿਨ ਪਹਿਲਾਂ ਮੈਂ ਦੱਸ ਦਿੰਦਾ ਤੇ ਮੈਨੂੰ ਜਾਪਦਾ ਹੋਰ ਟੱਬਰ ਜਿਹੜਾ ਉਹ ਬਾਹਰ ਉਤਰੇ, ਸੜਕੋਂ ਪਾਰ ਹੋ ਜਾਣਾ ਸੀ ਸਾਰਾ। ਇਸ ਤਰ੍ਹਾਂ ਤੇ ਜਿਹੜੀਆਂ ਕਮੀਆਂ ਪਹਿਲਾਂ ਰਹਿ ਗਈਆਂ ਸੀ, ਐਤਕੀ ਉਹ ਕੱਢਣੀਆਂ ਨੇ, ਬਾਈ ਇਲੈਕਸ਼ਨ 'ਚ ਤਿਆਰ ਹੋ? ਪੱਕੀ ਗੱਲ ਹੈ? ਆਵਾਜ਼ ਘੱਟ ਨਜ਼ਰ ਆ ਰਹੀ ਹੈ ਮੈਨੂੰ। ਤੂੰ ਕੱਲਾ ਹੀ ਉੱਚੀ ਬੋਲੀ ਜਾਂਦਾ ਹੋਵੇ। ਦੋਵੇਂ ਬਾਹਾਂ ਖੜੀਆਂ ਕਰਕੇ ਕਿ ਨਾ ਆਮ ਆਦਮੀ ਪਾਰਟੀ, ਮੁੱਖ ਮੰਤਰੀ ਭਗਵੰਤ ਮਾਨ, ਅਰਵਿੰਦ ਕੇਜਰੀਵਾਲ। ਤਗੜੇ ਹੋ ਜਾਓ, ਕੱਸੇ ਕਰ ਲੋ, ਕੋਈ ਪਤਾ ਨਹੀਂ ਜੇ ਬਿਗਲ ਕਦੋਂ ਵੱਜ ਜਾਵੇ। ਤੇ ਢਿੱਲੇ ਨਹੀਂ ਰਹਿਣਾ, ਘਰ ਘਰ ਪਹੁੰਚਣਾ। ਇੱਕ ਗੱਲ ਹੈ, ਅੱਗੇ ਇਲੈਕਸ਼ਨ ਸ਼ੈਰੀ ਕਲਸੀ ਲੜ ਰਿਹਾ ਸੀ ਤਾਂ ਬੀਜੀ ਸੀ ਥੋੜਾ ਜਿਹਾ। ਹੁਣ ਗੱਲ ਨੋਟ ਕਰ ਲਓ, ਸ਼ੈਰੀ ਕਲਸੀ ਇਲੈਕਸ਼ਨ ਲੜਾਊਗਾ ਡੇਰੇ ਬਾਬੇ ਨਾਨਕ ਤੁਹਾਡੇ ਨਾਲ ਬਹਿ ਕੇ।
ਆ ਐਮਪੀ ਦੀ ਇਲੈਕਸ਼ਨ ਆਈ ਹੈ, ਮਿਹਨਤ ਕੀਤੀ ਹੈ, ਅੱਗੇ ਨਾਲੋਂ ਕੰਮ ਵਧਿਆ ਹੀ ਹੈ, ਘਟਿਆ ਤੇ ਨਹੀਂ। ਤੁਹਾਡੀਆਂ ਮਿਹਨਤਾਂ ਨੂੰ ਬੂਰ ਪਿਆ ਹੀ ਹੈ, ਕਮੀ ਤੇ ਨਹੀਂ ਆਈ। ਬਸ ਇਸੇ ਤਰ੍ਹਾਂ ਹੀ ਮਿਹਨਤ ਨੂੰ ਬਰਕਰਾਰ ਰੱਖਣਾ ਹੈ, ਬਰਕਰਾਰ ਰੱਖਣਾ ਹੈ। ਸੋ ਮੈਂ ਰਿਣੀ ਹਾਂ, ਭਰਾ ਮਿਹਨਤ ਕਰ ਰਿਹਾ ਹੈ, ਬਾਕੀ ਟਿਕਟਾਂ ਹਾਈ ਕਮਾਂਡ ਨੇ ਦੇਣੀਆਂ ਨੇ, ਪਰ ਜਿਸ ਹਿਸਾਬ ਨਾਲ ਮਿਹਨਤ ਚੱਲ ਰਹੀ ਹੈ, ਮੈਨੂੰ ਜਾਪਦਾ ਕੋਈ ਨਾ ਕੋਈ ਕਾਰਨਾਮਾ ਕਰੂਗਾ। ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਤਗੜੇ ਹੋ ਜਾਓ, ਰਾਤ ਦਿਨ ਇੱਕ ਕਰ ਦਿਓ। ਉਹ ਕਹਿੰਦੇ ਨੇ ਜਰਨੈਲ ਤਗੜਾ ਹੋਵੇ ਤੇ ਫੌਜ ਆਪੇ ਤਗੜੀ ਰਹਿੰਦੀ ਹੈ।
ਮੇਰੇ ਛੋਟੇ ਵੀਰ ਐਮਐਲਏ ਬਟਾਲਾ ਸਿਮਰਨ ਅਮਰਸ਼ੇਰ ਸਿੰਘ ਜੀ, ਸ਼ੈਰੀ ਕਲਸੀ ਜੀ, ਤਾਂ ਮੇਰੇ ਸਟੇਜ ਤੇ ਬਿਰਾਜਮਾਨ ਚੇਅਰਮੈਨ ਸਾਹਿਬਾਨ, ਬਲਾਕ ਪ੍ਰਧਾਨ, ਪੰਚ, ਸਰਪੰਚ, ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਗਰਮੀ 'ਚ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ। ਤਾਂ ਮੈਂ ਸ਼ੈਰੀ ਸਾਹਿਬ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਉਚੇਚੇ ਤੌਰ ਤੇ ਇਹਨਾਂ ਲੋਕਾਂ ਨੂੰ ਧੰਨਵਾਦ ਕੀਤਾ, ਪਿਛਲੇ ਦਿਨੀਂ ਜਿਹੜਾ ਇਹਨਾਂ ਮਿਹਨਤ ਕੀਤੀ ਤੁਹਾਡੇ ਲਈ। ਤਾਂ ਤੁਸੀਂ ਇਹਨਾਂ ਨੂੰ ਅੱਗੇ ਜ਼ਿੰਦਗੀ ਵਾਸਤੇ ਵੀ ਪ੍ਰੇਰਿਤ ਕਰਕੇ ਗਏ ਹੋ ਕਿ ਆਪਣੇ ਕਮਰ ਕੱਸੇ ਕਰ ਲਓ। ਇਹ ਬੜਾ ਜ਼ਰੂਰੀ ਹੈ। ਲੜਾਈ ਆਪਾਂ ਪਿੱਛੇ ਵੀ ਪੂਰੀ ਲੜੀ ਹੈ, ਤਨ ਮਨ ਨਾਲ ਲੜੀ ਹੈ। ਤਾਂ ਮੈਂ ਐਮਐਲਏ ਸਾਹਿਬ ਤੁਹਾਨੂੰ ਯਕੀਨ ਦਿਵਾਉਂਦਾ ਕਿ ਡੇਰਾ ਬਾਬਾ ਨਾਨਕ ਵਾਲੇ ਲੋਕ ਬੜੀ ਬੇਸਬਰੀ ਨਾਲ ਜ਼ਿਮਨੀ ਦੀ ਜਿਹੜੀ ਉਡੀਕ ਕਰ ਰਹੇ ਨੇ। ਜਿਹੜੀ ਚੰਨਣ ਸਿੰਘ ਖਾਲਸੇ ਨੇ ਗੱਲ ਕੀਤੀ ਹੈ, ਉਹਦੀ ਗੱਲ ਕਰਨ ਦਾ ਮਤਲਬ ਇਹ ਸੀਗਾ ਕਿ ਇੱਥੇ ਦਲ ਬਦਲੂ ਬੜੇ ਅਫਵਾਹਾਂ ਫੈਲਾਉਂਦੇ ਨੇ ਹਲਕੇ 'ਚ ਕਿ ਫਲਾਣਾ ਆ ਚੱਲਿਆ ਜੀ, ਫਲਾਣਾ ਆ ਚੱਲਿਆ ਜੀ। ਉਹਦੇ ਕਹਿਣ ਦਾ ਮਤਲਬ ਇਹ ਸੀਗਾ ਕਿ ਜਿਹੜੇ ਬੰਦੇ ਆਮ ਆਦਮੀ ਪਾਰਟੀ ਲਈ ਕੰਮ ਕਰਦੇ ਨੇ ਰਾਤ ਦਿਨ, ਉਹਨਾਂ ਦਾ ਹੱਕ ਕਿਸੇ ਤੀਜੇ ਬੰਦੇ ਨੂੰ ਨਹੀਂ ਮਿਲਣਾ ਚਾਹੀਦਾ। ਇਹ ਗੱਲ ਹੈ ਜੀ, ਜਿਨ੍ਹਾਂ ਦਾ ਹੱਕ ਵਾ ਉਹਨਾਂ ਨੂੰ ਮਿਲਣਾ ਚਾਹੀਦਾ। ਸਾਨੂੰ ਪਾਰਟੀ ਤੇ ਪੂਰਾ ਯਕੀਨ ਵਿਸ਼ਵਾਸ ਹੈ ਕਿ ਮਿਹਨਤ ਕਰਨ ਵਾਲੇ ਲੋਕ ਹਮੇਸ਼ਾ ਪਾਰਟੀ ਦੇ ਸਾਹਮਣੇ ਰਹਿੰਦੇ ਨੇ, ਪਾਰਟੀ ਕਦੀ ਉਹਨੂੰ ਅੱਖਾਂ ਤੋਂ ਪਰੋਖੇ ਨਹੀਂ ਕਰਦੀ। ਬੜਾ ਕੁਝ ਹੋਇਆ, ਫਲਾਣਾ ਆ ਗਿਆ ਜੀ, ਦੂਜਾ ਆ ਗਿਆ ਜੀ। ਉਹ ਦੇਖੋ, ਜਿਹੜਾ ਬੰਦਾ ਇੱਕ ਪਾਰਟੀ 'ਚ ਰਹਿ ਕੇ ਇੰਨਾ ਵੱਡਾ ਕਾਰੋਬਾਰ ਉਹਨੇ ਆਪਣਾ ਖੜਾ ਕੀਤਾ ਹੋਵੇ, ਉਹਨਾਂ ਦਾ ਨਹੀਂ ਬਣੇ। ਆ 2 ਮਹੀਨੇ ਪਹਿਲਾਂ ਬੀਜੇਪੀ 'ਚ ਚਲੇ ਗਿਆ, ਤਾਂ 2 ਮਹੀਨਿਆਂ 'ਚ ਬੀਜੇਪੀ 'ਚੋਂ 6000 ਵੋਟ ਲੈ ਕੇ ਤੇ ਆਪਣੇ ਆਪ ਨੂੰ ਸਮਝਦਾ ਕਿ ਪਤਾ ਨਹੀਂ ਕੀ ਹੈ। ਇਸ ਕਰਕੇ ਦਲ ਬਦਲੂਆਂ ਦਾ ਕਿਸੇ ਪਾਰਟੀ 'ਚ ਕੋਈ ਜਗ੍ਹਾ ਨਹੀਂ। ਪੰਜਾਬ ਦੇ ਲੋਕਾਂ ਨੇ ਜਲੰਧਰ ਇੱਕ ਸਾਬਤ ਕਰ ਦਿੱਤਾ। ਉਹੀ ਬੰਦੇ ਜਿਹੜੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਗਏ, ਜਿਹੜੇ ਬੰਦੇ ਆਮ ਆਦਮੀ ਪਾਰਟੀ ਦੀ ਟਿਕਟ ਤੇ ਐਮਐਲਏ ਬਣੇ, ਐਮਪੀ ਬਣੇ, ਉਹਨਾਂ ਨੇ ਪਾਰਟੀ ਨੂੰ ਛੱਡਿਆ ਜੋ ਕਿਸ ਹਾਲਾਤ 'ਚ ਗਲੀਆਂ 'ਚ ਤੁਰੇ ਫਿਰਦੇ ਜਲੰਧਰ ਵਾਲੀਆਂ 'ਚ।
ਬੜੀ ਵਧੀਆ ਜੀ। ਮੈਂ ਰਾਤ ਹੀ ਜਿਹੜੀ ਆ ਇਹ ਮੀਟਿੰਗ ਦਾ ਮੈਨੂੰ ਇਹ ਮੈਂ ਮੈਸੇਜ ਗੁਰਦੀਪ ਹੋਣਾਂ ਨੂੰ ਵੀ ਲਵਾਇਆ ਵੀ ਆਪਾਂ ਜਿਹੜੇ ਜਿਹੜੇ ਵਰਕਰ ਸਾਹਿਬਾਨ ਨੇ ਸਾਡੇ, ਜਿਨ੍ਹਾਂ ਨੇ ਮਿਹਨਤ ਕੀਤੀਆਂ ਨੇ, ਹਾਰ ਜਿੱਤ ਬਣੀ ਹੈ, ਪਰ ਪਰਿਵਾਰਾਂ ਨੂੰ ਇਹ ਨਾ ਲੱਗੇ ਵੀ ਇਹ ਵੋਟਾਂ ਵੇਲੇ ਆਮ ਆਦਮੀ ਪਾਰਟੀ ਵਾਲੇ ਬੰਦੇ ਜਿਹੜੇ ਆ ਉਹ ਇਹ ਕਈ ਵਾਰੀ ਹੋ ਜਾਂਦਾ ਨਾ ਵੀ ਇੱਕ ਭਰਮ ਜਿਹਾ ਵਿਰੋਧੀ ਫੈਲਾਉਣ ਡਹਿ ਪੈਂਦੇ ਨੇ। ਪਰ ਅੱਜ ਮੈਂ ਆਪਣੇ ਪਰਿਵਾਰ ਨੂੰ ਸਾਰੇ ਨੂੰ ਧੰਨਵਾਦ ਕਰਨਾ ਆ ਔਰ ਹੌਸਲਾ ਅਫਜ਼ਾਈ ਕਰਨਾ ਹੈ ਵੀ ਪਰਵਾਹ ਨਹੀਂ ਕਰਨੀ, ਤਗੜੇ ਹੋ ਕੇ ਆਪਾਂ ਹੁਣ ਅਗਲੀਆਂ ਤਿਆਰੀਆਂ ਕਰੀਏ, ਜਿਹੜੀਆਂ ਕੋਈ ਕਮੀਆਂ ਰਹਿ ਗਈਆਂ ਨੇ ਉਹਨਾਂ ਕਮੀਆਂ ਨੂੰ ਦੂਰ ਕਰਕੇ ਆਪਾਂ ਇਹਨੂੰ ਵਧੀਆ ਜਿਹੜਾ ਡੇਰਾ ਬਾਬਾ ਨਾਨਕ ਦੀ ਜਿਹੜੀ ਤਰੱਕੀ ਦੀ ਰਾਹ ਵਾ ਉਹਨੂੰ ਉਚੇਚੇ ਢੰਗ ਨਾਲ ਉਹਨੂੰ ਅੱਗੇ ਲੈ ਕੇ ਜਾਈਏ।
ਉਹਨੇ ਦਾਅਵੇਦਾਰ ਪੂਰੇ ਆ ਜੀ ਗੁਰਦੀਪ ਸਿੰਘ ਰੰਧਾਵਾ ਨੇ ਟਿਕਟ ਤੇ ਜੀ?
ਦੇਖੋ ਜੀ, ਮੈਂ ਤੇ ਪਾਰਟੀ ਦਾ ਸਿਪਾਹੀ ਹਾਂ ਜੀ ਇੱਕ, ਗੁਰਦੀਪ ਸਿੰਘ ਰੰਧਾਵਾ ਵੀ ਸਿਪਾਹੀ ਹੈ ਜੀ। ਇਹਨਾਂ ਨੂੰ ਪਾਰਟੀ ਨੇ ਹਲਕਾ ਇੰਚਾਰਜ ਲਾਇਆ ਜੀ। ਸਾਨੂੰ ਇਹ ਹੁੰਦਾ ਵੀ ਜਿਹੜਾ ਵੀ ਮੈਸੇਜ ਹੈ ਜਦੋਂ ਜਿਸ ਹਲਕੇ 'ਚ ਜਾਣਾ ਉਸ ਹਲਕੇ ਇੰਚਾਰਜ ਨੂੰ ਮੈਸੇਜ ਲਾਉਣਾ। ਹੁਣ ਤੇ ਅਗਵਾਈ ਇਹ ਕਰ ਰਹੇ ਨੇ, ਬਾਕੀ ਪਾਰਟੀ ਦਾ ਜੋ ਫਤਵਾ ਹੋਊਗਾ ਉਹ ਬਤੌਰ ਤੁਹਾਡੇ ਸਾਰਿਆਂ ਦੇ ਸਾਹਮਣੇ ਹੋਊਗਾ। ਹਾਲ ਦੀ ਘੜੀ ਤੇ ਅਗਵਾਈ ਸਾਰੀ ਇਹਨਾਂ ਕੋਲ ਆ ਜੀ, ਨਾਲ ਚੰਨਣ ਖਾਲਸਾ ਇਹਨੂੰ ਚੰਡੀਗੜ੍ਹ ਭੇਜਤਾ ਜੀ ਨਾਲ ਇਹਨਾਂ ਨੇ। ਸੋ ਇਹ ਪਰਿਵਾਰ ਆ ਸਾਡਾ ਆਮ ਆਦਮੀ ਪਾਰਟੀ ਦਾ। ਸਾਡੇ ਕਈ ਬਲਾਕ ਇੰਚਾਰਜ ਨੇ, ਸਾਡੇ ਕਈ ਬੂਥ ਇੰਚਾਰਜ ਵੀ ਨੇ, ਸਾਡੇ ਕਈ ਵਾਰਡਾਂ ਦੇ ਇੰਚਾਰਜ ਵੀ ਨੇ, ਸਾਡੇ ਕੋਈ ਸਰਪੰਚ ਵੀ ਨੇ, ਸਾਰਾ ਸਾਡਾ ਪਰਿਵਾਰ ਹੈ। ਮੈਨੂੰ ਤਾਂ ਇਹੋ ਖੁਸ਼ੀ ਹੈ ਵੀ ਤਗੜੇ ਹੋ ਕੇ ਪਰਿਵਾਰ ਜਿਤਨਾ ਇਹ ਰਾਤ 7 ਵਜੇ ਫੋਨ ਕੀਤਾ ਤੇ ਕੱਲ ਅੱਜ 5 ਵਜੇ ਤੱਕ ਸਾਰਾ ਹੀ ਪਰਿਵਾਰ ਇਕੱਠਾ ਹੋ ਗਿਆ। ਸੋ ਰਹਿਣੀ ਹੈ।
ਇੱਕ ਪਿੰਡਾਂ ਦੇ ਵਿੱਚ ਆਖਰੀ ਸਵਾਲ ਹੈ ਜੀ, ਅਫਵਾਹ ਇਸ ਵੇਲੇ ਚੱਲ ਰਹੀ ਹੈ ਜੀ ਰਵੀ ਸਿੰਘ ਕਾਹਲੋਂ ਦੀ, ਉਸ ਬਾਰੇ ਸਪਸ਼ਟ ਹੀ ਹੈ।
ਇਹ ਦੇਖੋ ਜੀ, ਮੇਰੇ ਵੱਲੋਂ ਮੈਂ ਤੁਹਾਨੂੰ ਕਲੀਅਰਲੀ ਗੱਲ ਦੱਸਾਂ ਵੀ ਮੈਨੂੰ ਐਸੀ ਗੱਲ ਦਾ ਕੋਈ ਪਤਾ ਨਹੀਂ, ਠੀਕ ਹੈ ਜੀ। ਐਸੀ ਕੋਈ ਗੱਲਬਾਤ ਨਹੀਂ ਹੈ ਹਾਲ ਦੀ ਘੜੀ, ਠੀਕ ਹੈ। ਬਾਕੀ ਉਹ ਜਿਉਂ-ਜਿਉਂ ਸਮਾਂ ਬੀਤਦਾ ਜਾਊਗਾ, ਅਫਵਾਹਾਂ ਜਿਹੜੀਆਂ ਨੇ ਨਾ ਉਹਦੇ ਕਾਲੇ ਕੱਛਿਆਂ ਵਾਲਿਆਂ ਦੀਆਂ ਵੀ ਬੜੀਆਂ ਚੱਲਦੀਆਂ ਹੁੰਦੀਆਂ ਸੀ, ਠੀਕ ਹੈ। ਅਫਵਾਹਾਂ ਜਿਹੜੀਆਂ ਨੇ ਨਾ ਉਹ ਤੇ ਪਤਾ ਉਦੋਂ ਹੀ ਲੱਗਦਾ ਵੀ ਜਦੋਂ ਬੰਦਾ ਕੋਈ ਆ ਜਾਂਦਾ ਫਿਰ ਪਤਾ ਲੱਗਦਾ ਵਾ। ਇਹ ਐਸੀ ਹਾਲ ਦੀ ਘੜੀ ਤੱਕ ਤੇ ਮੇਰੇ ਧਿਆਨ ਦੇ ਵਿੱਚ ਐਸੀ ਕੋਈ ਗੱਲ ਨਹੀਂ।
ਸਰ, ਅੱਜ ਦੀ ਮੀਟਿੰਗ ਦਾ ਕੀ ਮਕਸਦ ਸਮਝਦੇ ਕੀ ਹੈ? ਮਤਲਬ ਆਪਣੀ ਜਿਮਨੀ ਸਟਾਰਟ ਹੋ ਗਈ ਹੈ ਜੀ?
ਨਹੀਂ ਜੀ, ਇਹ ਜਿਮਨੀ ਸਟਾਰਟ ਨਹੀਂ ਹੋਈ। ਅੱਜ ਦੀ ਮੀਟਿੰਗ ਦਾ ਮਕਸਦ ਇਹ ਆ ਵੀ ਮੈਂ ਐਮਪੀ ਲੋਕ ਸਭਾ ਲੜੀ ਹੈ ਜੀ, ਮੇਰੇ ਕੱਲੇ ਕੱਲੇ ਪਿੰਡ ਦੇ ਮੋਹਤਬਾਰਾਂ ਨੇ ਆਪਣੇ ਵੱਲੋਂ ਪੂਰੀ ਜੀ ਜਾਨ ਨਾਲ ਮਿਹਨਤ ਲਾਈ ਹੈ ਜੀ। ਔਰ ਇਹ ਅਗਵਾਈ ਜਿਹੜੀ ਗੁਰਦੀਪ ਰੰਧਾਵਾ ਜੀ ਦੇ ਵਿੱਚ ਇਹ ਸਾਰਾ ਪਰਿਵਾਰ ਪਹਿਲਾਂ ਵੀ ਇਕੱਠਾ ਹੁੰਦਾ ਰਿਹਾ ਤੇ ਹੁਣ ਵੀ ਇਕੱਠਾ ਹੁੰਦਾ ਜਦੋਂ ਇਹਨਾਂ ਨੂੰ ਫੋਨ ਮਾਰਦੀ। ਅੱਜ ਮੈਂ ਇਹਨਾਂ ਦਾ ਸਿਰਫ ਧੰਨਵਾਦੀ ਦੌਰੇ ਤੇ ਆਇਆ ਵੀ ਇਹਨਾਂ ਭਰਾਵਾਂ ਨੇ ਮਿਹਨਤ ਕੀਤੀ ਹੈ ਤੇ ਤਗੜੇ ਹੋ ਕੇ ਸਾਰਾ ਪਰਿਵਾਰ ਅਸੀਂ ਇਕੱਠੇ ਹੋ ਕੇ ਇਹਨਾਂ ਦੀ ਆਪਣੇ ਪਰਿਵਾਰ ਦੀ ਹੌਸਲਾ ਅਫਜ਼ਾਈ ਕੀਤੀ ਹੈ ਵੀ ਅਗਲੀਆਂ ਜਿਹੜੀਆਂ ਪੁਰਾਣੀਆਂ ਕਸਰਾਂ ਰਹਿ ਗਈਆਂ ਨੇ, ਹੁਣ ਜਿਹੜੀ ਇਹ ਇਲੈਕਸ਼ਨ ਹੋਣੀ ਹੈ ਇਹਦੇ ਵਿੱਚ ਕਸਰ ਜਿਹੜੀ ਕੋਈ ਰਵੇ ਨਾ।
ਸਰ, ਜਿਹੜੇ ਵਰਕਰ ਗੁੰਮਰਾਹ ਹੋ ਰਹੇ ਨੇ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਕਿਹੜੇ ਗੁੰਮਰਾਹ ਹੋ ਰਹੇ ਜੀ?
ਸਰ, ਗੁੰਮਰਾਹ ਹੋ ਰਹੇ ਵੀ ਜਿੱਦਾਂ ਰਵੀ ਕਿਰਨ ਕਾਹਲੋਂ ਦੇ ਕਿਆਸੀਆਂ ਚੱਲ ਰਹੀਆਂ ਚਰਚਾਵਾਂ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ, ਮੈਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਦਾ, ਮੈਂ ਕੰਮ ਤੇ ਵਿਸ਼ਵਾਸ ਕਰਦਾ। ਠੀਕ ਹੈ ਜੀ। ਹੁਣ ਅੱਜ ਆ ਪਰਿਵਾਰ ਇਕੱਠਾ ਹੋਇਆ ਤੇ ਇੱਥੇ ਸਾਰਾ ਪਰਿਵਾਰ ਇਕੱਠਾ ਹੀ ਹੈ। ਹੁਣ ਜੇ ਮੈਂ ਪੰਜਾਬ ਦਾ ਉਪ ਪ੍ਰਧਾਨ ਆ, ਪੰਜਾਬ ਦਾ ਵਾਈਸ ਪ੍ਰੈਜ਼ੀਡੈਂਟ ਆ, ਤੇ ਜੇ ਮੈਂ ਇੱਥੇ ਆਇਆ ਤੇ ਮੈਂ ਕਿਤੇ ਨਾ ਕਿਤੇ ਇੰਨਾ ਵਾ ਵੀ ਮੈਨੂੰ ਇਹੋ ਮੈਸੇਜ ਹੁੰਦਾ ਵੀ ਜਿਹੜੇ ਜਿਹੜੇ ਸਾਡੇ ਪਾਰਟੀ ਦੇ ਜੋ ਜੋ ਇੱਕ ਪ੍ਰੋਟੋਕੋਲ ਬਣਿਆ, ਉਹਦੇ ਅਕੋਰਡਿੰਗ ਆਪਾਂ ਕੰਮ ਕਰ ਰਹੇ ਹਾਂ ਜੀ। ਠੀਕ ਆ। ਬਾਕੀ ਅਫਵਾਹਾਂ ਦੇ ਵਿੱਚ ਮੈਂ ਇਹੋ ਕਹੂੰਗਾ ਵੀ ਹੱਲੇ ਕਿਸੇ ਨੂੰ ਕਿਸੇ ਕਿਸਮ ਦੀ ਅਫਵਾਹ 'ਚ ਆਉਣ ਦੀ ਲੋੜ ਨਹੀਂ, ਪਾਰਟੀ ਦੇ ਪ੍ਰੋਟੋਕੋਲ ਨੂੰ ਫਾਲੋ ਕਰਨ ਦੀ ਲੋੜ ਹੈ। ਜੋ ਅਰਵਿੰਦ ਕੇਜਰੀਵਾਲ ਜੀ ਨੇ, ਜੋ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਇਹ ਪਾਰਟੀ ਪ੍ਰੋਟੋਕੋਲ ਤਿਆਰ ਕੀਤਾ, ਆਪਾਂ ਉਹਦੇ ਤਹਿਤ ਕੰਮ ਕਰਦੇ ਹਾਂ, ਉਹਦੀ ਰਜ਼ਾ 'ਚ ਰਹਿ ਕੇ ਕੰਮ ਕਰਦੇ ਹਾਂ ਔਰ ਪਾਰਟੀ ਪ੍ਰੋਟੋਕੋਲ ਨੂੰ ਫੋਲੋ ਕਰਦੇ ਹਾਂ।
ਵੇਖੋ, ਅੱਜ ਐਮਐਲਏ ਅਮਰਸ਼ੇਰ ਸਿੰਘ ਸ਼ੈਰੀ ਕਲਸੀ ਜੀ ਜਿਹੜੇ ਆਏ ਨੇ, ਪਿਛਲੇ ਦਿਨੀ ਲੋਕ ਸਭਾ ਦੀਆਂ ਇਲੈਕਸ਼ਨਾਂ ਹੋ ਕੇ ਹਟੀਆਂ, ਉਹਨਾਂ ਵੋਟਰਾਂ ਸਪੋਰਟਰਾਂ ਦਾ ਧੰਨਵਾਦ ਕਰਨ ਆਏ ਨੇ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਆਮ ਆਦਮੀ ਪਾਰਟੀ ਦਾ ਡੇਰਾ ਬਾਬਾ ਨਾਨਕ ਝੰਡਾ ਬੁਲੰਦ ਕੀਤਾ। ਉਸ ਸੰਬੰਧ 'ਚ ਆਏ ਨੇ। ਨਾਲ ਹੀ ਨਾਲ ਹੀ ਉਹਨਾਂ ਆਉਣ ਵਾਲੀ ਜਿਹੜੀ ਜਿਮਨੀ ਇਲੈਕਸ਼ਨ ਹੋਣੀ ਹੈ, ਉਹਦੇ ਸੰਬੰਧ 'ਚ ਵਰਕਰਾਂ ਨੂੰ ਤਗੜਿਆਂ ਕੀਤਾ ਕਿ ਆਪੋ ਆਪਣੇ ਕਮਰ ਕੱਸੇ ਕਰ ਲਓ। ਤਾਂ ਨਾਲ ਹੀ ਵਰਕਰਾਂ ਨੂੰ ਇਹ ਵੀ ਕਿਹਾ ਕਿ ਬਹੁਤ ਵੱਡੀ ਪੱਧਰ ਤੇ ਜਿਹੜੀ ਆਮ ਆਮ ਆਦਮੀ ਪਾਰਟੀ ਨੇ ਜਿਹੜੀ ਇਲੈਕਸ਼ਨ ਜਿਮਨੀ ਦੀ ਉਹ ਜਿਹੜੀ ਉਹ ਜਿੱਤਣੀ ਆ। ਮੇਨ ਮਕਸਦ ਇਹੀ ਸੀਗਾ, ਧੰਨਵਾਦ ਕਰਨਾ ਤੇ ਜਿਮਨੀ ਦੇ ਉਤਸ਼ਾਹ ਵਧਾਉਣਾ।
ਤੇ ਸਰ, ਜਿਹੜੀ ਤੁਹਾਡੀ ਫਾਈਟ ਜਿਹੜੀ ਇਸ ਵਾਰ ਫੇਰ ਦੂਜਾ ਰੰਧਾਵਾ ਸਾਹਿਬ ਨਾਲ ਹੋ ਰਹੀ ਹੈ, ਕਿਸ ਤਰ੍ਹਾਂ ਮੰਨਦੇ ਜਿਹੜੀ ਫਾਈਟ?
ਕਿਹੜੀ?
ਜੇ ਤੁਹਾਨੂੰ ਪਾਰਟੀ ਟਿਕਟ ਦਿੰਦੀ ਆ ਤਾਂ ਫਾਈਟ ਜ਼ਬਰਦਸਤ ਹੋਏਗੀ, ਕਿਸ ਤਰ੍ਹਾਂ
ਦੇਖੋ, ਲੋਕਾਂ ਦਾ ਫੈਸਲਾ ਲੋਕਾਂ ਦੇ ਹੱਥ 'ਚ ਆ, ਲੋਕਾਂ ਨੇ ਦੇਖਣਾ ਇਹ ਚੀਜ਼, ਲੋਕਾਂ ਨੇ ਆਪਣਾ ਫੈਸਲਾ ਕਰਨਾ ਕਿਹਦੇ ਹੱਕ 'ਚ ਫਤਵਾ ਦੇਣਾ। ਲੋਕ ਬਹੁਤ ਸਮਝਦੇ ਸਿਆਣੇ ਨੇ। ਜਲੰਧਰ ਵਾਲੀ ਇਲੈਕਸ਼ਨ ਤੁਸੀਂ ਦੇਖ ਹੀ ਲਈ ਹੈ ਕਿ ਜਲੰਧਰ ਵਾਲੀ ਇਲੈਕਸ਼ਨ ਤੇ ਲੋਕਾਂ ਨੇ ਕੀ ਕੀਤਾ, ਕਿੰਨੀ ਵੱਡੀ ਪੱਧਰ 'ਚ ਆਮ ਆਦਮੀ ਪਾਰਟੀ ਦੇ ਹੱਕ 'ਚ ਫਤਵਾ ਦਿੱਤਾ। ਮੇਰੇ ਖਿਆਲ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਮੋਹਰ ਜਿਹੜੀ ਜਲੰਧਰ ਵਾਸੀਆਂ ਨੇ ਲਾਈ ਹੈ, ਉਸੇ ਤਰਜ਼ ਤੇ ਡੇਰਾ ਬਾਬਾ ਨਾਨਕ ਦੇ ਲੋਕ ਵੀ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਮੋਹਰ ਜਿਹੜੀ ਲਾਉਣਗੇ।